ਆਹ ਦੇਖੋ, ਚਲੋ ਉਹ ਤਾਂ ਉਹਨੇ ਵਿਸ਼ਾਲ ਜੀ ਦੇ ਨਾਂ ਲਾਤਾ, ਟੰਡਨ ਦੇ ਨਾਂ ਲਾਤਾ। ਪੱਤਰਕਾਰਤਾ ਦਾ ਕੰਮ ਕੀ ਹੈ? ਆਹ ਕਿਸੇ ਬੰਦੇ ਨਾਲ ਗੁਲਸ਼ਨ ਗੱਲ ਕਰ ਰਿਹਾ ਆਪਣੇ ਦਫ਼ਤਰ 'ਚ। ਆਹ ਸੁਣੋ ਪੁਲਿਸ ਬਾਰੇ ਕੀ ਕਹਿ ਰਿਹਾ।
3 ਮਿੰਟ ਦੇ।
ਆਹ ਸੁਣੋ ਜਰਾ।
मुझे तो उस दिन पता चला।
मेरे को ना तो मेरे को पता ना
रात को फोन आया एक 9 बजे।
ਇੱਕ ਦਿਮਾਗ ਪੁਲਿਸ ਵਾਲੇ ਉਹ ਤਾਂ ਕਹਿ ਰਿਹਾ ਕਿ ਪ੍ਰਭਾਵ ਆਪਣਾ ਦਿਖਾ ਰਿਹਾ ਵਾ, ਤੇ ਇਹ ਤਾਂ ਬੰਦਾ ਹੈ ਹੀ ਵੈਸੇ ਹੀ ਪ੍ਰਵਾਸੀ ਹੈ।
18,000 ਗਜ ਦੇ ਹਿਸਾਬ ਨਾਲ।
ਤੇਰੇ ਦੋ ਲੈਣੀ ਆ।
ਲਾ ਕੇ ਦਿਖਾ।
ਇਹਨਾਂ ਤੇ ਜਿਹੜੇ ਇਲਜ਼ਾਮ ਲਾ ਰਹੇ ਭਾਜੀ, ਜੇ ਕੋਈ ਜਿਹੜਾ 23 ਲੱਖ ਦਾ ਮੈਟਰ ਹੈ, ਉਸ ਬਾਰੇ ਮੈਨੂੰ ਪਤਾ ਨਹੀਂ।
ਹੱਥਾਂ ਦੇ ਕਹਿੰਦਾ 122 ਗਜ ਦੇ ਹਿਸਾਬ ਨਾਲ ਪੈਸੇ ਲਏ ਨੇ।
ਸੋਦਾ ਜ਼ਮੀਨ ਜਿੱਤੇ ਉੱਥੇ ਲੈ ਜਾ।
क्या गुरुद्वारे चढ़ जाओ, मंदिर।
अंकल, ऐसे मत बोलो, मैंने आपसे पैसे कब ले लिए बताओ, कब पैसे लेके गया मैं?
पे लिखा है एक एक पैसा तू जो लेके आया था जलंधर से।
ਇਹ ਪਾਲਿਸੀ ਸਾਰੀ ਰਜਿਸਟਰੀ ਤੇ ਲਿਖੀ ਹੋਣੀ ਚਾਹੀਦੀ ਹੈ ਕਿ ਡਿਵੈਲਪਮੈਂਟ ਚਾਰਜ ਲਿੱਤਾ ਜਾਊਗਾ ਕਿ ਨਹੀਂ ਲਿੱਤਾ ਜਾਊਗਾ। ਤੁਸੀਂ ਮਿਹਨਤ ਦੀ ਕਮਾਈ ਨਾਲ ਇੱਕ ਮਕਾਨ ਲੈ ਲਿਆ, ਤੁਹਾਨੂੰ ਜਦੋਂ ਬਣਾਉਣ ਦਿੱਤਾ ਜਾਵੇ ਤੁਸੀਂ ਕੀ ਕਰੋਗੇ?
ਤੇਰੇ ਮੁੰਡੇ ਨੂੰ ਦਿੱਤੀ ਆ, ਜਾ ਲੈ ਉਹ ਤੋਂ।
ਉਹ ਇੱਕ ਸੱਚੀ ਪੱਤਰਕਾਰਤਾ ਦੇ ਨਾਲ ਤੇ ਸੱਚੀ ਗੱਲ ਦੇ ਨਾਲ ਖੜ੍ਹੇ ਆ। ਉਸ ਕਰਕੇ ਮੈਂ ਤੁਹਾਨੂੰ ਅੱਜ ਗੱਲ ਕੁਝ ਕਰਨਾ ਚਾਹ ਰਿਹਾ।
ਫੌਜੀ ਬੰਦਾ ਮੈਂ, ਫੌਜੀ, ਸਮਝਿਆ? ਫੌਜੀ ਬੰਦਾ।
ਬੋਲੇ ਦਿੱਕਤ ਹੋ ਰਹੀ, ਮੈਂ ਤੁਹਾਨੂੰ ਸੁਣਾ ਇਹ ਗੱਲ ਕਰ ਰਿਹਾ, ਪੁਲਿਸ ਨੂੰ ਧਮਕੀ ਦੇ ਰਹੇ। ਪੁਲਿਸ ਨੂੰ ਭਾਜੀ ਅੱਜ ਦੀ ਡੇਟ ਤਾਂ ਕੋਈ ਜੰਮਿਆ ਨਹੀਂ ਜਿਹੜਾ ਧਮਕੀ ਦੇ ਲੂਗਾ ਨਾ। ਮੈਂ ਤੁਹਾਨੂੰ ਸੁਣਾ, ਇਹਨੂੰ ਭਾਜੀ ਕੋਲ ਆ ਰਹੀ ਸੀਗੀ ਲਗਾਤਾਰ ਕਿ ਤੂੰ ਐ ਬਿਆਨ ਕਹਿ, ਐ ਬਿਆਨ ਕਹਿ। ਆਹ ਦੇਖੋ, ਚਲੋ ਉਹ ਤਾਂ ਉਹਨੇ ਵਿਸ਼ਾਲ ਜੀ ਦੇ ਨਾਂ ਲਾਤਾ, ਟੰਡਨ ਦੇ ਨਾਂ ਲਾਤਾ। ਪੱਤਰਕਾਰਤਾ ਦਾ ਕੰਮ ਕੀ ਹੈ? ਆਹ ਕਿਸੇ ਬੰਦੇ ਨਾਲ ਗੁਲਸ਼ਨ ਗੱਲ ਕਰ ਰਿਹਾ ਆਪਣੇ ਦਫ਼ਤਰ 'ਚ। ਆਹ ਸੁਣੋ ਪੁਲਿਸ ਬਾਰੇ ਕੀ ਕਹਿ ਰਿਹਾ।
3 ਮਿੰਟ ਦੇ।
ਆਹ ਸੁਣੋ ਜਰਾ।
मुझे तो उस दिन पता चला।
मेरे को ना तो मेरे को पता ना
रात को फोन आया एक 9 बजे पुलिस चौकी इंचार्ज का। मैं कहा, तेरा दिमाग खराब है बेवकूफ, तू 9 बजे फोन कर रहा है, हैं? तुझे नहीं पता रात को किसी को फोन कर रहा है? नहीं जी, मुझे तो ऊपर से ऑर्डर आया, हमने कल सुबह कॉलोनी में पोजीशन दिलानी है, तो आप सुबह आ जाओ 10 बजे।
ਮਤਲਬ ਇਹ ਗੁਲਸ਼ਨ ਕਹਿ ਰਿਹਾ ਕਿਸੇ ਬੰਦੇ ਨੂੰ ਕਿ ਮੈਨੂੰ ਕੋਈ ਕੰਪਲੇਂਟ ਚਲੇਗੀ ਥਾਣੇ। ਕੰਪਲੇਂਟ ਜਾਂ ਤਾਂ ਫੋਨ ਹੀ ਹੋਊਗਾ ਭਾਜੀ, ਹੈ ਨਾ, ਕਿਸੇ ਨੂੰ ਤੁਸੀਂ ਸਵੇਰੇ ਆਓ ਜਾਂ ਕੁਛ। ਕੰਪਲੇਂਟ ਦਿੱਤੀ ਕਿ ਇੱਦਾਂ ਚਾਰ ਦੀਵਾਰੀ ਕਰਨ ਦਿੱਕਤ, ਪੁਲਿਸ ਨਾਲ ਗਈ। ਇਹ ਕਿਸੇ ਬੰਦੇ ਨੂੰ ਗੁਲਸ਼ਨ ਜੀ ਬੰਦੇ ਗਾਈਡ ਕਰ ਰਹੇ ਆ, ਕਹਿੰਦੇ ਉਹਦੀ ਬੇਵਕੂਫ ਕਿਹਾ ਮੈਂ ਚੌਂਕੀ ਇੰਚਾਰਜ ਨੂੰ ਕਿ ਤੂੰ ਮੈਨੂੰ 9 ਵਜੇ ਫੋਨ ਕਰ ਰਿਹਾ ਹੈਂ। ਮਤਲਬ ਇੱਕ ਦਿਮਾਗ ਪੁਲਿਸ ਵਾਲੇ ਉਹ ਤਾਂ ਕਹਿ ਰਿਹਾ ਕਿ ਪ੍ਰਭਾਵ ਆਪਣਾ ਦਿਖਾ ਰਿਹਾ ਵਾ, ਤੇ ਇਹ ਤਾਂ ਬੰਦਾ ਹੈ ਹੀ ਵੈਸੇ ਹੀ ਪ੍ਰਵਾਸੀ ਹੈ। ਆਪਣਾ ਇਹਦੇ ਨਾਲ ਭਾਜੀ ਕੋਈ ਕੰਸਰਨ ਨਹੀਂ, ਆਪਣਾ ਕੰਸਰਨ ਹੈ ਜਿਹੜੇ ਪੱਤਰਕਾਰ ਭਰਾ ਵਾ। ਜੇ ਉਹਨੇ ਕੋਈ ਲਿੱਤਾ ਨਹੀਂ ਦਿੱਤਾ ਨਹੀਂ, ਕਿ ਐਵੇਂ ਝੂਠ ਬੋਲ ਕੇ ਕਿਸੇ ਦੇ ਕਰਨਾ ਨਾ, ਉਹ ਗੱਲ ਗਲਤ ਹੈ। ਮੈਂ ਤਾਂ ਉੱਥੇ ਕਹਿੰਦਾ ਟੰਡਨ ਨੇ ਵੀਡੀਓ ਚਲਾਈ ਹੈ ਤੇ ਉਹਨੇ ਬਹੁਤ ਵਧੀਆ ਕੰਮ ਕੀਤਾ ਭਾਜੀ, ਕਿਉਂਕਿ ਯਾਰ ਪੱਤਰਕਾਰ ਦਾ ਕੋਈ ਸਟੈਂਡ ਤਾਂ ਹੁੰਦਾ ਹੈ। ਹੁਣ ਮੈਨੂੰ ਪਤਾ ਵਿਸ਼ਾਲ ਨੂੰ ਕਿੰਨਾ ਪ੍ਰੈਸ਼ਰ ਸੀ ਡਿਲੀਟ ਕਰਨ ਦਾ, ਉਹ ਮਰਦ ਪੱਤਰਕਾਰ ਜੀ ਨੇ ਡਿਲੀਟ ਨਹੀਂ ਕੀਤੀ। ਨਾਲੇ ਜੇ ਕੋਈ ਭਾਜੀ ਮੁੱਕਰੂਗਾ, ਦੇਖੋ ਜਿਹਦਾ ਪਲਾਟ ਹੈ ਉਹ ਵੀਡੀਓ ਵਿੱਚ ਬਿਆਨ ਦੇ ਰਿਹਾ, ਮਤਲਬ ਵਿਸ਼ਾਲ ਨੂੰ। ਮੈਂ ਉੱਥੇ ਨਾਲ ਮੌਜੂਦ ਸੀ ਭਾਜੀ, ਠੀਕ ਹੈ ਨਾ, ਇਹ ਗੱਡੀ ਸੀਗਾ। ਹੁਣ ਕਹਿਣ ਦਾ ਭਾਵ ਇਹ ਹੈ, ਇਹਨੂੰ ਸਮਝਾਉਣ 'ਚ ਇਹ ਕਹਿੰਦਾ ਸੀਗਾ ਕਿ ਜਿਹੜਾ ਤਾਂ 23 ਲੱਖ ਦਾ ਰੌਲਾ, ਉਹਦੀ ਵੀ ਮੈਂ ਕਲੀਅਰ ਕਰ ਦਿੰਦਾ ਤੁਹਾਨੂੰ। ਉਹ ਗੱਲ ਕੀ ਹੈ, ਮੈਂ ਪ੍ਰੋਪਰਟੀ ਡੀਲਰ ਆ ਭਾਜੀ ਇੱਕ ਕਿਸਮ ਦਾ। ਮੈਨੂੰ ਕੋਈ ਪਲਾਟ ਸਸਤਾ ਮਿਲਿਆ, ਮੈਂ ਲੈ ਲਿਆ, ਉਹ ਮੇਰੀ ਹੈਡੇਕ ਹੈ, ਮੈਂ ਮਹਿੰਗਾ ਵੇਚਾਂ, ਸਸਤਾ ਵੇਚਾਂ, ਉਹਦੇ ਕੋਈ ਪ੍ਰੈਸ਼ਰ ਦਾ ਨਹੀਂ ਹੁੰਦਾ, ਕੋਈ ਕੰਮ ਕਿਉਂ ਹੁੰਦਾ ਵੈ। ਤੁਸੀਂ ਵੀ ਦੇਖਿਆ ਇਸ ਚੀਜ਼ ਨੂੰ, ਮਤਲਬ ਇਹਨੂੰ ਇਸ ਚੀਜ਼ ਤੇ ਕਿਹਾ ਜਾ ਰਿਹਾ ਕਿ ਤੂੰ ਉੱਥੇ ਚਾਰ ਦੀਵਾਰੀ ਕਿਉਂ ਕਰਾਈ, ਪੁਲਿਸ ਨੂੰ ਕੰਪਲੇਂਟ ਕਿਉਂ ਦਵਾਈ? ਬਸ।
ਲਾ ਕੇ ਪੱਤਰਕਾਰਾਂ ਨੂੰ ਝੁਠਲਾਇਆ ਜਾ ਰਿਹਾ ਵਾ।
ਭਾਜੀ, ਤੁਹਾਡੇ ਹਜੇ ਤੁਹਾਨੂੰ ਦੇਖ ਨਹੀਂ ਰਿਹਾ, ਹਜੇ ਤਾਂ ਕਲੀਅਰ ਹੀ ਹੈ। ਇੱਕ ਦਾ ਨਾਂ ਲੈ ਤੇ ਆ ਦੂਜੇ ਨੂੰ ਕਹਿ ਰਹੇ ਮੈਂ ਕਰੂੰਗਾ, ਤੇ ਰਹਿ ਕੀ ਗਿਆ?
ਹੁਣ ਕੀ ਮੰਗ ਕਰਦੇ ਹੋ? ਜਿਹੜੇ ਜਿਹੜੇ ਲੋਕੀ ਪਰੇਸ਼ਾਨ ਨੇ
ਜਿਹੜੇ ਪੱਤਰਕਾਰਾਂ ਤੇ ਜਿਹੜੇ ਆਰੋਪ ਲਾਏ ਗਏ ਆ, ਉਹਨਾਂ ਦਾ ਤੁਸੀਂ ਕਿਸ ਤਰ੍ਹਾਂ?
ਭਾਜੀ, ਜੇ ਪੱਤਰਕਾਰਾਂ ਦੇ ਕੋਈ ਝੂਠੇ ਆਰੋਪ ਲਾਏ, ਮੈਂ ਤਾਂ ਹੀ ਖੜਾ ਵਿਸ਼ਾਲ ਭਰਾ ਨਾਲ ਆਪਣੇ।
ਇਹ ਜਿਹੜੇ ਇਹਨਾਂ ਤੇ ਇਲਜ਼ਾਮ ਲਾ ਰਹੇ, ਹੋਰ ਬੰਦੇ ਕਾਫੀ ਇਕੱਠੇ ਹੋ ਕੇ ਆ ਰਹੇ ਨੇ, ਕੀ ਉਹਨਾਂ ਨੂੰ?
ਨਹੀਂ, ਇਹਨਾਂ ਤੇ ਜਿਹੜੇ ਇਲਜ਼ਾਮ ਲਾ ਰਹੇ ਭਾਜੀ, ਜੇ ਕੋਈ ਜਿਹੜਾ 23 ਲੱਖ ਦਾ ਮੈਟਰ ਹੈ, ਉਸ ਬਾਰੇ ਮੈਨੂੰ ਪਤਾ ਨਹੀਂ।
ਠੀਕ ਹੈ ਜੀ।
ਮੈਨੂੰ ਇਹ ਭਾਈ ਸਾਹਿਬ ਅੱਜ ਤੋਂ ਮੇਰੇ ਕੋਲ 12 ਦਿਨ ਪਹਿਲਾਂ ਮਿਲੇ।
ਹਾਂਜੀ ਹਾਂਜੀ।
12 ਦਿਨ ਪਹਿਲਾਂ ਮਿਲੇ, ਉਹ ਵੀ ਮੇਰੇ ਕੋਲ ਆਏ। ਗੱਲ ਸਮਝੇ? ਜਿਹੜਾ 23 ਲੱਖ ਦਾ ਹੈ, ਉਹ ਦੇਖਣ ਗੁਲਸ਼ਨ ਜਾਂ ਦੇਖੇ ਇਹ। ਨਾ ਇਸ ਗੱਲ ਦਾ ਉਹਨੇ ਸਾਨੂੰ ਦੱਸਿਆ ਸੀ ਤੇ ਨਾ ਸਾਨੂੰ ਪਤਾ ਸੀ, ਲੇਕਿਨ ਮੈਨੂੰ ਇੰਨੀ ਕੁ ਸਮਝ ਜ਼ਰੂਰ ਹੈਗੀ ਹੈ, ਜੇ ਕਿਸੇ ਨੇ ਪਲਾਟ ਲੈ ਕੇ ਕੋਈ ਸਸਤਾ ਮਹਿੰਗਾ ਵੇਚਤਾ, ਉਹਦੀ ਕਮਾਈ ਹੈ, ਉਹਦੇ ਕੋਈ ਦਿੱਕਤ ਪਰੇਸ਼ਾਨੀ ਨਹੀਂ ਹੈਗੀ ਭਾਜੀ।
ਓਕੇ ਜੀ। ਅੱਛਾ, ਕੀ ਹੋਇਆ ਕੀ ਭਾਜੀ ਇਹ ਮੈਟਰ ਜਿਹੜਾ?
सर, ऐसा है, हमने एक रजिस्ट्री कराई थी 2023 में डॉक्टर वरिंदर सिंह की वाइफ के नाम पे।
ਅੱਛਾ ਜੀ।
ठीक है जी, तो वो डॉक्टर साहब अपने ख़ास बंदे हैं, तो उनके नाम पे रजिस्ट्री कराई थी। वो अब 2 साल बाद ये डॉक्टर साहब अपना कब्ज़ा ले रहे हैं। पहले भी गए थे तो इन्होंने पैसों की डिमांड की थी वहाँ पे 15-16 लाख रुपए, कि 15-16 लाख रुपए ड्यूज़ बनता है, उसकी डिमांड कर रहे थे। तो इन्होंने हमारे ऊपर ये एलिगेशन लगा दिया अभी कि 23 लाख रुपए आपने इसमें, इस डील में 23 लाख रुपए खाया है, जबकि हमारा इसमें कोई इस तरह का लेना देना नहीं है। हमने सिर्फ रजिस्ट्री कराई है इसमें।
ਅੱਛਾ ਸਰ, ਗੱਲ ਕਰੀਏ, ਤੁਸੀਂ ਜਤਿੰਦਰ ਟੰਡਨ ਨੂੰ ਜਾਣਦੇ ਹੋ?
नहीं, मैं नहीं जानता जी।
ਅੱਛਾ, ਜੇ ਗੱਲ ਕਰੀਏ ਉਹਨਾਂ ਦਾ, ਜਿਹੜੇ ਜੀਕੇ ਸਟੇਟ ਵਾਲੇ, ਉਹਨਾਂ ਦਾ ਇਹੀ ਕਹਿਣਾ ਕਿ ਜਿਹੜਾ ਜਤਿੰਦਰ ਟੰਡਨ ਹੈ ਤੇ ਵਿਸ਼ਾਲ ਕਪੂਰ ਹੈ, ਉਹਨਾਂ ਨਾਲ ਸਾਰੀ ਪ੍ਰੀ ਪਲਾਨ ਕੀਤਾ, ਪ੍ਰੀ ਪਲਾਨ ਹੋਇਆ ਸਾਰਾ, ਉੱਥੇ ਵੀਡੀਓਗ੍ਰਾਫੀ ਸਭ ਕੁਝ ਹੋਇਆ। ਇਹ ਕਿੰਨੀ ਕੁ ਸੱਚਾਈ ਹੈ ਜੀ, ਦੱਸੋ।
विशाल भाई का नंबर मैंने गूगल से निकाला था। विशाल भाई की वीडियोस मैं देखता हूँ।
इधर देखिए।
विशाल भाई को मैं जानता हूँ, अपना इनकी वीडियो देखता हूँ फेसबुक पे, तो ये लोगों के लिए आवाज़ उठाते हैं लोगों, क्योंकि मैं इनको ये मेरा कोई इनसे लिंक नहीं था, ना मैं इनसे पहले कभी मिला। मैंने इनका नंबर निकाला गूगल से, तो मैंने विशाल भाई को सारी बात समझाई, विशाल भाई, ऐसे ऐसे ये प्लाट पे इस तरह से कब्ज़ा नहीं हो रहा, इसमें रजिस्ट्री हुई पड़ी है, रजिस्ट्री में कोई किसी तरह के ड्यूज़ मेंशन नहीं है, कुछ भी नहीं है। उसमें लिखा हुआ है कि ये जो प्लाट है इसमें कब्ज़ा दे दिया गया है, उसमें कोई ड्यूज़ की कोई बात नहीं लिखी गई है। प्लस उसमें जो हमारे क्लाइंट हैं डॉक्टर वरिंदर सिंह की वाइफ, उनके नाम पे इंतकाल भी चढ़ा हुआ है। ठीक है सर, ये 2 साल पहले की बात है। 2 साल पहले हमने रजिस्ट्री कराई थी। डॉक्टर साहब ने अभी कब्ज़ा लेने के लिए वो वहाँ पे गए तो इन्होंने हमारे ऊपर एलिगेशन लगा दिया आपस में मिलके कि हमने इसमें 23 लाख रुपए कमाए हैं। ये इतनी बात।
कल क्या हुआ सर कल?
कल जो हुआ है, कल तो कोई नया मैटर हुआ है। कोई और क्लाइंट थे पानीपत के, उनका कोई प्लाट लिया था उन्होंने डायरेक्ट कंपनी से, तो उन्होंने वो जगह कम हुई है। पहले तो वहाँ पे जगह जो जितनी बताई गई थी, जितनी पेमेंट उन्होंने की है, तो मौके पे अभी 12 गज या कुछ 10-12 गज जगह कम है, तो वो 6 महीने से चक्कर लगा रहे हैं उनके पास, तो उनका अभी उनका कोई सोल्यूशन किया नहीं गया उनकी तरफ से।
सर, कोई आपके पास ऑडियो भी बताया आपने कौन?
हाँ जी, हाँ जी।
क्या ऑडियो सर, ऑडियो?
ये मेरे को धमकियाँ आ रही हैं सर, ये देखिए।
बिल्कुल, आप पूछो उनसे।
ये मेरे को धमकियाँ आ रही हैं, तो सुनिए आप।
लाख रुपया।
भाई, लाइट चला, तभी रिकॉर्डिंग करूंगा। तो बोल, कोई ना, मेरे आमने सामने कराओ ना मैं।
आप मेरी बात, आप मेरे आमने सामने कराओ उनको।
आपने तो मेरे को प्लाट में कमीशन तक नहीं दी।
उन्होंने, मेरी बात सुनो अंकल, उन्होंने तो मेरे को कमीशन तक नहीं दी है।
ना आपने दी।
ना आपने दी। आपकी जो आपसे प्लाट बेचे हैं वो आपने नहीं दी कमीशन।
तू मेरे से तो लेके गया।
कब पैसे लेके गया मैं आपसे, बताओ?
उससे जो दोनों के बीच में तूने रखा है मेरे से।
मैं कब लेके गया जी?
मुझे दे दो, क्यों झूठ बोल रहा है?
क्या गुरुद्वारे चढ़ जाओ, मंदिर चढ़
अंकल, ऐसे मत बोलो, मैंने आपसे पैसे कब ले लिए बताओ, कब पैसे लेके गया मैं?
फाइल पे लिखा है एक एक पैसा, तू जो लेके आया था जलंधर से, वो उसको जब मेरे को बोला नहीं भी इतने मैं रखूंगा बीच में।
नहीं, मेरी कोई बात नहीं। कहाँ कब दी है आपने मेरे को कमीशन? जो एक मिनट, एक मिनट, एक मिनट, मेरी बात सुनो। जो मैंने आपको जो प्लॉट एडजस्टमेंट कराया, मैं उसकी बात नहीं कर रहा हूँ, मैं बात कर रहा हूँ उसकी जो जो हमने प्लाट बेचा उसमें आपने जो मुझे कमीशन देनी थी।
सर, गुलशन जी बोल रहे हैं, उनके साथ बात हो रही है मेरी, मैंने रिकॉर्डिंग की है। ये मेरे ऊपर एलिगेशन लगा रहे हैं।
तूने प्लाट बेचे, आईसी वाले कमीशन लेके गए हैं।
ਕਹਿ ਰਹੇ ਕਿ ਤੈਨੂੰ
नहीं तो सर, एक बात बताओ, जो प्लाट मैं आप जो डील मैं करा रहा हूँ, आईसी तो चली गई यहाँ से। कभी मैं तो बैठा हूँ ना, मैं क्लोज तो मैं करा रहा हूँ ना, आईसी थोड़ी ना क्लोज करा रही है। आईसी ने तो मेरे को डायरेक्टली ये बोल दिया था कि आप क्या कहते हैं, पेमेंट उनसे डायरेक्ट ले लो जाके।
FIR नहीं करा सकते।
कौन सी पेमेंट?
जो आपको पेमेंट आई हुई थी क्लाइंटों की, जिसके चक्कर मैंने इतने काटे हैं आपके पास 2-2 साल, उन्होंने मेरे को डायरेक्टली बोल दिया था।
सेटल करने और कौन सी लेने आया?
आईसी वाले उन्होंने मेरे को सर डायरेक्ट बोल दिया था कि उनसे जाके पेमेंट ले लो अपनी, अगर निकलती हो।
आके हिसाब कर, तुझे बताएं कौन सा हिसाब है तेरा, दिखा मेरे को।
अगर सूद बोल रहा है ना कि मैंने 24 लाख दिया है, तो मैं केस करूंगा उसके ऊपर। केस करूँ, मेरा झूठी FIR नहीं करा सकता कोई भी।
नहीं, मेरे को जहाँ मर्जी
ਬਹੁਤ ਲੰਬੀ ਹੈ ਭਾਈ ਇਹ।
ਇਹ ਭਾਜੀ ਕਹਿ ਕੀ ਰਹੇ ਨੇ?
सर, ये मेरे ऊपर दबके मार रहे थे। इन्होंने अपने गुंडे भी लगाए मेरे पीछे इस चीज़ के लिए कि भाई या तो मतलब हमें पैसे दिलाओ। इन्होंने जिनका प्लाट था उनको भी इन्होंने डराया। वो शरीफ बंदे हैं, वो इनके साथ हो गए। कहने लगे जी हम कुछ नहीं है, हम अपना नाम ख़राब नहीं करना चाहते, मीडिया में अपना नाम नहीं उछालना चाहते। तो वो उन्होंने उनके कहने पे, गुलशन जी के कहने पे उन्होंने मेरा नाम का वहाँ पे पर्चा दे दिया।
ਪਰਚਾ ਨਹੀਂ, ਕੰਪਲੇਂਟ।
कंप्लेन दी है, रिटर्न में दिया है कि भाई हाँ, वो पैसे लेके गया है इस तरीके से।
ਉਹ ਧਮਕੀ ਦੇ ਰਹੇ ਪੁਲਿਸ ਕੀ?
और वो धमकियाँ दे रहे हैं हमें।
ਪੁਲਿਸ ਨਹੀਂ ਦੇ ਰਹੀ।
पुलिस नहीं दे रही धमकी, धमकी अब वो दे रहे हैं मुझे।
ਆ ਪੁਲਿਸ ਨੂੰ ਕੌਣ ਦੇ ਰਿਹਾ? ਮੈਂ ਵੀ ਸੁਣਾ ਦੇਣਾ ਮਾੜਾ, ਇੱਧਰ ਆ ਕਰੋ।
ਉਹ ਕਹਿੰਦੇ ਵੀ ਸਾਡੇ ਇੱਥੇ ਆ ਕੇ ਕੁਝ ਕਬਜ਼ੇ ਕਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਤੁਸੀਂ ਪੱਤਰਕਾਰ ਹੀ ਹੋ?
ਹਾਂਜੀ।
ਤੁਸੀਂ ਸਾਰੇ ਮੇਰੇ ਬਿਆਨ ਲੈਣੇ, ਪੱਤਰਕਾਰ ਹੀ ਹੋ?
ਹਾਂਜੀ।
ਅਗਰ ਤੁਹਾਨੂੰ ਕੋਈ ਨੋਰਮਲ ਬੰਦਾ ਬੁਲਾਵੇ ਜਿਹਦੇ ਨਾਲ ਕਿੱਥੇ ਧੱਕਾ ਹੋ ਰਿਹਾ ਹੋਵੇ ਜਾਂ ਕਿਸੇ ਨੇ ਰਜਿਸਟਰੀ ਕਰਾਈ ਹੋਵੇ ਤੇ ਉਹਨੂੰ ਮਕਾਨ ਨਾ ਬਣਾ ਦਿੱਤਾ ਜਾਵੇ, ਤੁਹਾਨੂੰ ਬੁਲਾ ਰਿਹਾ, ਅਗਰ ਤੁਸੀਂ ਜਿਹਦਾ ਤੁਸੀਂ ਨਾਮ ਲਿੱਤਾ ਗੁਲਸ਼ਨ ਜੀ ਜਾਂ ਦੂਜੀ ਪਾਰਟੀ ਦਾ ਤੁਸੀਂ ਬਿਆਨ ਦੋਨੋਂ ਪੱਖ ਲੈ ਕੇ ਚਲਾਓਗੇ ਖਬਰ ਕਿ ਸਿੰਗਲ ਪੱਖ ਲੈ ਕੇ ਚਲਾਓਗੇ?
ਦੋਨੋਂ ਪੱਖ ਲੈ।
ਦੋਨੋਂ ਪੱਖ ਲਓਗੇ?
ਜੀ।
ਇਸ ਖਬਰ ਦੇ ਵਿੱਚ ਹੀ ਮੈਨੂੰ ਇੱਕ ਕਾਲ ਆਂਦੀ ਹੈ ਕਿ ਸਾਡੇ ਕੋਲ ਰਜਿਸਟਰੀ ਹੈਗੀ ਹੈ, ਰਜਿਸਟਰੀ ਸਾਡੇ ਕੋਲ ਹੈ, ਸਾਡੇ ਕੋਲ ਡਿਵੈਲਪਮੈਂਟ ਚਾਰਜ ਦੇ ਪੈਸੇ ਮੰਗੇ ਜਾ ਰਹੇ ਨੇ। ਮੈਂ ਕਿਹਾ ਕੋਈ ਰਜਿਸਟਰੀ ਦੇ ਉੱਤੇ ਤੁਹਾਡੇ ਲਿਖਿਆ ਕਿ ਡਿਵੈਲਪਮੈਂਟ ਚਾਰਜ ਜਿਹੜੀ ਹੈ, ਤਾਂ ਰਜਿਸਟਰੀ ਤੇ ਕੋਈ ਮੈਂਸ਼ਨ ਕੀਤਾ ਕਿ ਡਿਵੈਲਪਮੈਂਟ ਚਾਰਜ ਜਿਹੜੀ ਹੈ ਲੱਗਣੀ ਹੈ ਕਿ ਨਹੀਂ ਲੱਗਦੀ ਹੈ, ਮੈਂਸ਼ਨ ਕੁਛ ਹੈਗਾ? ਕਹਿੰਦੇ ਇੱਦਾਂ ਦਾ ਕੋਈ ਪੈਰਾ ਲਿਖਿਆ ਨਹੀਂ ਹੋਇਆ। ਮੈਂ ਜਦੋਂ ਉੱਥੇ ਪਹੁੰਚਿਆ, ਖਬਰ ਕੀਤੀ, ਮੈਨੂੰ ਕਲਾਇੰਟ ਦਾ ਫੋਨ ਆਇਆ। ਚਲੋ ਉਹਨਾਂ ਨੇ ਮੇਰਾ ਨੰਬਰ ਲਿੱਤਾ ਹੋਣਾ, ਗੂਗਲ ਤੋਂ ਲਿੱਤਾ ਜਾਂ ਕਿੱਥੋਂ ਲਿੱਤਾ ਮੈਨੂੰ ਨਹੀਂ ਪਤਾ, ਨਾ ਮੈਂ ਕਦੀ ਮਿਲਿਆ। ਮੈਂ ਆਪਣੇ ਫੋਨ ਵੀ ਦਿਖਾ ਸਕਦਾ ਵਾਂ, ਪੁਲਿਸ ਮੇਰੇ ਫੋਨ ਦੇਖ ਵੀ ਸਕਦੀ ਹੈ, ਅਗਰ ਮੇਰੀ ਉਹਨਾਂ ਨਾਲ ਕਦੀ ਸੰਪਰਕ ਹੋਇਆ ਹੋਵੇ ਜਾਂ ਖਬਰ ਲਗਾਉਣ ਤੋਂ ਬਾਅਦ ਕੋਈ ਸੰਪਰਕ ਹੋਇਆ ਹੋਵੇ ਤਾਂ ਆਹ ਪੁਲਿਸ ਵੈਰੀਫਾਈ ਕਰ ਸਕਦੀ ਹੈ। ਲੇਕਿਨ ਰਹੀ ਗੱਲ ਕਿ ਖਬਰ ਦੀ, ਖਬਰ ਮੈਂ ਸੱਚ ਦੇ ਆਧਾਰ ਦੇ ਉੱਤੇ ਦਿਖਾਈ। ਬੰਦੇ ਨੇ ਮੈਨੂੰ ਬੁਲਾਇਆ, ਮੈਂ ਉੱਥੇ ਗਿਆ, ਜਿਹਦਾ ਪਲਾਟ ਸੀ ਉਹਦੀ ਬਾਈਟ ਵੀ ਲਿੱਤੀ, ਮੌਕੇ ਤੇ ਪੁਲਿਸ ਵੀ ਮੌਜੂਦ ਸੀਗੀ, ਪੁਲਿਸ ਦੇ ਬਿਆਨ ਵੀ ਮੌਕੇ ਤੇ ਹੈਗੇ ਨੇ। ਉਸ ਤੋਂ ਬਾਅਦ ਜਿਹਦਾ ਤੁਸੀਂ ਨਾਮ ਲਿੱਤਾ ਗੁਲਸ਼ਨ, ਉਹਨਾਂ ਦੇ ਬਿਆਨ ਵੀ, ਉਹਨਾਂ ਨੂੰ ਫੋਨ ਕਰਕੇ ਸਾਰੀ ਡਿਟੇਲ ਪੁੱਛੀ ਗਈ, ਉਹਨਾਂ ਦੇ ਬਿਆਨ ਵੀ ਹੈਗੇ ਨੇ।
ਤੁਹਾਡਾ ਨਾਮ ਕਿਉਂ ਵਾਰ-ਵਾਰ ਲੈ ਰਹੇ ਨੇ? ਤੁਹਾਡਾ ਤੇ ਇੱਕ ਟੰਡਨ ਜੀ ਦੇ, ਉਹਨਾਂ ਨਾਮ ਕਿਉਂ ਲੈ ਰਹੇ ਵਾਰ-ਵਾਰ?
ਦੇਖੋ ਸਰ, ਮੈਂ ਤੁਹਾਨੂੰ ਛੋਟੀ ਜਿਹੀ ਗੱਲ ਕਹਿੰਦਾ, ਅਗਰ ਤੁਸੀਂ ਜਿੰਨਾ ਨਾਮ ਲਿੱਤਾ ਗੁਲਸ਼ਨ ਜੀ, ਗੁਲਸ਼ਨ ਜੀ ਨੂੰ ਇੱਕ ਛੋਟੀ ਜਿਹੀ ਗੱਲ ਤੁਸੀਂ ਇਹ ਪੁੱਛਦੇ ਕਿ ਗੁਲਸ਼ਨ ਜੀ, ਜਦੋਂ ਦੀ ਖਬਰ ਲੱਗੀ ਹੈ ਤੁਹਾਨੂੰ ਉਸ ਤੋਂ ਬਾਅਦ ਵਿਸ਼ਾਲ ਕਪੂਰ ਨੇ ਕਦੀ ਫੋਨ ਕੀਤਾ ਜਾਂ ਤੁਸੀਂ ਉਹਨਾਂ ਨੂੰ ਕਦੀ ਫੋਨ ਕੀਤਾ? ਇਹ ਗੱਲ ਤੁਸੀਂ ਇਸ ਕਰਕੇ ਪੁੱਛਦੇ ਕਿਉਂਕਿ ਤੁਹਾਨੂੰ ਇਸ ਬਾਰੇ ਨਹੀਂ, ਇੱਕ ਬੰਦੇ ਨੇ ਪ੍ਰੈਸ ਕਾਨਫਰੰਸ ਕਰ ਲਈ, ਤੁਹਾਨੂੰ ਪੂਰੀ ਸੱਚਾਈ ਨਹੀਂ ਪਤਾ ਸੀਗੀ। ਖਬਰ ਕਰਨ ਤੋਂ ਬਾਅਦ ਫੋਨ ਉਹਨਾਂ ਨੂੰ ਇੱਕ ਫੋਨ ਕਰਨ ਤੋਂ ਬਾਅਦ ਪਹਿਲੇ ਉਹਨਾਂ ਦੇ ਬੇਟੇ ਨੂੰ ਫੋਨ ਕੀਤਾ, ਉਹਨਾਂ ਦੇ ਬੇਟੇ ਨੇ ਫੋਨ ਨਹੀਂ ਚੱਕਿਆ, ਜਿਹਦੀ ਡਿਟੇਲ ਵੀ ਮੇਰੇ ਕੋਲ ਹੈਗੀ। ਉਸ ਤੋਂ ਬਾਅਦ ਮੈਂ ਗੁਲਸ਼ਨ ਜੀ ਨੂੰ ਫੋਨ ਕੀਤਾ ਤੇ ਗੁਲਸ਼ਨ ਜੀ ਨੇ ਤੀਸਰੀ ਕੋਲ ਚੱਕੀ ਸੀ ਮੇਰੀ, ਮੈਨੂੰ ਯਾਦ ਹੈ। ਤੀਸਰੀ ਕੋਲ ਤੇ ਉਹਨਾਂ ਨੇ ਸਾਰਾ ਵੇਰਵਾ ਦੱਸਿਆ। ਉਹਨਾਂ ਨੂੰ ਪੁੱਛਿਆ ਕਿ ਤੁਹਾਡੀ ਕਲੋਨੀ ਦੇ ਵਿੱਚ ਕੋਈ ਡਿਵੈਲਪਮੈਂਟ ਚਾਰਜ ਜਿਹੜੀ ਤੁਸੀਂ ਫੀਸ ਲੈਂਦੇ ਹੋ ਕਿ ਰਜਿਸਟਰੀ 'ਚ ਮੈਂਸ਼ਨ ਕਰਦੇ ਹੋ? ਕਹਿੰਦੇ ਰਜਿਸਟਰੀ 'ਚ ਮੈਂਸ਼ਨ ਨਹੀਂ ਕਰਦਾ, ਮੇਰੇ ਕੋਲ ਆਰਡਰ ਹੈ। ਮੈਨੂੰ ਇੱਕ ਗੱਲ ਦੱਸੋ, ਅਗਰ ਤੁਸੀਂ ਸਾਰੇ ਭਰਾ ਹੋ, ਤੁਸੀਂ ਆਪਣੀ ਮਿਹਨਤ ਦੀ ਕਮਾਈ ਦੇ ਨਾਲ ਇੱਕ ਪਲਾਟ ਲਵੋਗੇ ਕਿਸੇ ਕਲੋਨੀ ਦੇ ਵਿੱਚ, 30 ਲੱਖ ਦਾ ਤੁਸੀਂ ਪਲਾਟ ਲੈ ਲਿਆ ਤੇ ਤੁਹਾਨੂੰ ਕਲੋਨਾਈਜ਼ਰ ਆਹ ਕਹਿ ਦੇਵੇ ਕਿ ਤੂੰ ਬਣਾ ਨਹੀਂ ਸਕਦਾ ਹੈਗਾ, ਤੂੰ ਬਣਾ ਨਹੀਂ ਸਕਦਾ ਹੈਗਾ, ਤੂੰ ਬਣਾ ਨਹੀਂ ਸਕਦਾ ਕਿ ਜਿੰਨੀ ਦੇਰ ਤੱਕ ਡਿਵੈਲਪਮੈਂਟ ਚਾਰਜ ਨਹੀਂ ਦੇਗਾ। ਇਹ ਪਾਲਿਸੀ ਸਾਰੀ ਰਜਿਸਟਰੀ ਤੇ ਲਿਖੀ ਹੋਣੀ ਚਾਹੀਦੀ ਹੈ ਕਿ ਡਿਵੈਲਪਮੈਂਟ ਚਾਰਜ ਲਿੱਤਾ ਜਾਊਗਾ ਕਿ ਨਹੀਂ ਲਿੱਤਾ ਜਾਊਗਾ। ਤੁਸੀਂ ਮਿਹਨਤ ਦੀ ਕਮਾਈ ਨਾਲ ਇੱਕ ਮਕਾਨ ਲੈ ਲਿਆ, ਤੁਹਾਨੂੰ ਜਦੋਂ ਬਣਾ ਦਿੱਤਾ ਜਾਵੇ ਤੁਸੀਂ ਕੀ ਕਰੋਗੇ?
ਤੇ ਕੀ ਕਾਰਵਾਈ ਕਰਾਓਗੇ ਤੁਹਾਡੇ ਨਾਲ?
ਮੈਂ ਆਪਣੇ ਮੈਂ ਆਪਣੇ ਵਕੀਲ ਸਾਹਿਬ ਨਾਲ ਗੱਲ ਕਰ ਲਈ ਹੈ, ਜਲਦੀ ਗੁਲਸ਼ਨ ਜੀ ਨੂੰ ਮੇਰੇ ਵੱਲੋਂ ਡੈਫਾਮੇਸ਼ਨ ਜਾਊਗਾ, ਕਿਉਂਕਿ ਡੈਫਾਮੇਸ਼ਨ ਭੇਜਣਾ ਮੇਰਾ ਰਾਈਟ ਹੈ, ਕਿਉਂਕਿ ਸੱਚ ਦੇ ਆਧਾਰ ਦੇ ਉੱਤੇ ਖੜਾ ਵਾਂ।
ਤੁਹਾਡੀ ਛਵੀ ਖਰਾਬ ਕਰ ਰਹੇ।
ਅਗਰ ਗੁਲਸ਼ਨ ਜੀ ਆ ਵੀ ਪ੍ਰੂਫ ਮੈਨੂੰ ਕਰ ਦੇਣਾ ਕਿ ਇਹਨਾਂ ਨੂੰ, ਗੁਲਸ਼ਨ ਜੀ ਨੂੰ ਮੈਂ ਫੋਨ ਵੀ ਕੀਤਾ ਵਾ, ਗੁਲਸ਼ਨ ਜੀ ਜਿੱਥੇ ਕਹੋਗੇ ਮੈਂ ਉੱਥੇ ਖੜ ਜਾਊਂਗਾ। ਇਹ ਜੋ ਪ੍ਰੂਫ, ਜਿਹੜੇ ਇਹ ਇਲਜ਼ਾਮ ਲਗਾਏ ਜਾਂਦੇ ਆ ਨਾ, ਇੱਕ ਸੱਚੀ ਪੱਤਰਕਾਰਤਾ ਦੇ ਉੱਤੇ ਲਗਾਏ ਜਾਂਦੇ ਨੇ, ਕਿਉਂਕਿ ਨਾ ਮੈਂ ਦੱਬਿਆ ਵਾਂ, ਨਾ ਮੈਂ ਦੱਬਣਾ ਵਾ। ਸੱਚਾਈ ਲੋਕਾਂ ਲਈ ਮੈਂ ਖੜਾ ਵਾਂ। ਅਸੀਂ ਸਾਰੇ ਭਰਾ ਵਾਂ, ਜਿੰਨੇ ਵੀ ਅਸੀਂ, ਤੁਸੀਂ ਪੱਤਰਕਾਰ ਮੇਰੇ ਭਰਾ ਆਏ ਹੋ, ਕਿਉਂਕਿ ਅਸੀਂ ਥੰਮ ਆ, ਡੈਮੋਕ੍ਰੇਸੀ ਦਾ ਚੌਥਾ ਪਿੱਲਰ ਆ। ਅਸੀਂ ਜਿੰਨੇ ਭਰਾ ਸਾਰੇ ਅਸੀਂ ਸੱਚਾਈ ਦਿਖਾਉਣ ਵਾਸਤੇ ਆਏ ਹਾਂ। ਕੱਲ ਤੁਸੀਂ ਵੀ ਕੋਈ ਖਬਰ ਚਲਾ ਦੋਗੇ, ਤੁਹਾਡੇ ਤੇ ਵੀ ਕੋਈ ਨਾ ਕੋਈ ਆਰੋਪ ਲਗਾ ਦੂਗਾ, ਕਿਉਂਕਿ ਪੱਤਰਕਾਰ, ਇਹ ਲੋਕ ਸੋਚਦੇ ਨੇ ਕਿ ਪੱਤਰਕਾਰ ਦਾ ਵੈਰੀ ਪੱਤਰਕਾਰ ਨੂੰ ਬਣਾ ਦਿਓ, ਲੇਕਿਨ ਪੱਤਰਕਾਰ ਵੀ ਇੱਕ ਪਰਿਭਾਸ਼ਾ ਹੁੰਦੀ ਹੈ, public related emergency social service ਹੁੰਦੀ ਹੈ ਕਿ ਸਾਨੂੰ ਪਬਲਿਕ ਬੁਲਾਵੇ ਤਾਂ ਅਸੀਂ ਉਹਦੀ ਹੈਲਪ ਕਰੀਏ। ਲੇਕਿਨ ਇਹ ਨਹੀਂਗਾ ਕਿ ਜਦੋਂ ਪਬਲਿਕ ਨੇ ਬੁਲਾ ਲਿਆ, ਅਗਰ ਕੋਈ ਖਬਰ ਦਾ ਅਸੀਂ ਪਰਦਾ ਫਾਸ਼ ਕਰ ਦਿੱਤਾ ਤੇ ਪੱਤਰਕਾਰ ਐਦਾਂ ਹੋ ਗਿਆ। ਇਹ ਇਲਜ਼ਾਮ ਹੈ। ਮੇਰੇ ਵਕੀਲ ਸਾਹਿਬ ਨਾਲ ਮੇਰੀ ਗੱਲ ਹੋ ਗਈ ਹੈ, ਜਲਦੀ ਮੈਂ ਡੈਫਾਮੇਸ਼ਨ ਪਾਉਂਗਾ ਗੁਲਸ਼ਨ ਜੀ ਦੇ ਉੱਤੇ, ਕਾਰਵਾਈ ਮੈਂ ਜ਼ਰੂਰ ਕਰਾਂਗਾ ਕਿਉਂਕਿ ਛਵੀ ਖਰਾਬ ਕੀਤੀ ਗਈ ਹੈ।
ਠੀਕ ਹੈ।
ਓਕੇ, ਧੰਨਵਾਦ। ਚਲੋ ਯਾਰ। ਮੇਰੇ ਤੇ ਲੱਗੇ ਦੋਸਤ ਆ ਆਪਣਾ ਤਾਜੀਬ। ਮੈਂ ਤਾਂ ਜਿਹੜੇ ਐਲੀਗੇਸ਼ਨਾਂ ਦੀ ਤੁਸੀਂ ਗੱਲ ਕਰ ਰਹੇ ਹੋ, ਠੀਕ ਹੈ ਨਾ? ਜਿਹੜੇ ਐਲੀਗੇਸ਼ਨ ਹੈ, ਉਹੀ ਗੱਲ ਕਰ ਰਹੇ ਹੋ ਨਾ, ਜਿਹੜੀ ਵੀਡੀਓ ਚੱਲੀ ਹੈ ਆ, ਕਿਹੜੀ ਭਲਾ, ਗੁਲਸ਼ਨ ਜੀ ਵਾਲੀ ਹਨਾ, ਉਸ ਬਾਰੇ ਹੀ ਕਰ ਰਹੇ ਹੋ ਨਾ? ਇਹਨਾਂ ਨੇ ਮੇਰਾ ਨੰਬਰ ਮੈਨੂੰ ਕਾਲ ਕੀਤੀ ਸੀ ਤਾਜੀਬ ਨੇ, ਠੀਕ ਹੈ ਜੀ। ਉਹਦੇ ਮੈਂ ਤਾਂ ਅੱਜ ਤੁਹਾਡੇ ਪੱਤਰਕਾਰਾਂ ਦੇ ਰੂਬਰੂ ਆਇਆ ਵਾਂ, ਕਿਉਂਕਿ ਇਹਦੇ 'ਚ ਵਿਸ਼ਾਲ ਕਪੂਰ ਭਰਾ ਆਪਣੇ ਦਾ ਨਾਂ ਲਿੱਤਾ ਗਿਆ। ਉਹ ਇੱਕ ਸੱਚੀ ਪੱਤਰਕਾਰਤਾ ਦੇ ਨਾਲ ਤੇ ਸੱਚੀ ਗੱਲ ਦੇ ਨਾਲ ਖੜ੍ਹਿਆ, ਉਸ ਕਰਕੇ ਮੈਂ ਤੁਹਾਨੂੰ ਅੱਜ ਗੱਲ ਕੁਝ ਕਰਨਾ ਚਾਹ ਰਿਹਾ। ਉਹਦੇ 'ਚ ਇੱਕ ਗੱਲ ਕਹੀ ਗਈ ਵਿਸ਼ਾਲ ਕਪੂਰ ਬਾਰੇ ਇੱਦਾਂ ਕਿ ਪੈਸਿਆਂ ਦਾ ਜੋ ਵੀ, ਮੈਂ ਭਾਜੀ ਨਾਲ ਗਿਆ ਸੀ ਵਿਸ਼ਾਲ ਦੇ। ਆ ਬੈਠਾ ਤਾਜੀਬ, ਇਹਨੂੰ ਪੁੱਛ ਲਓ ਕਿਹਨੂੰ ਇਹਨੇ ਪੈਸੇ ਦਿੱਤੇ ਐ ਜਾਂ ਕਿਹਦੀ ਗੱਲ ਹੈ ਕੋਈ। ਜੋ ਪ੍ਰਾਪਰਟੀ ਦਾ ਮੈਟਰ ਸੀਗਾ ਉਸ ਟਾਈਮ, ਉਹਦੇ ਤੇ ਡਾਕਟਰ ਸਾਹਿਬ ਜਿਹੜੇ ਸੀਗੇ, ਉਹ ਚਾਰ ਦੀਵਾਰੀ ਹਜੇ ਵੀ ਚੱਲ ਰਹੀ ਹੈ, ਮਤਲਬ ਹੋ ਗਈ ਲਗਭਗ। ਜੇ ਕੋਈ ਬੰਦਾ ਕਿਸੇ ਤੇ ਝੂਠਾ ਇਲਜ਼ਾਮ ਲਾਊਗਾ, ਉਹ ਵੀ ਗਲਤ ਹੈ ਭਾਜੀ। ਜੇ ਆਪਾਂ ਕਿਸੇ ਤੇ ਲਾਵਾਂਗੇ, ਉਹ ਵੀ ਗਲਤ ਹੈ। ਲੇਕਿਨ ਜੋ ਰਿਐਲਿਟੀ ਹੈ, ਸਾਰਿਆਂ ਦੇ ਸਾਹਮਣੇ ਹੈ। ਜੇ ਮੈਂ ਕਹਿੰਦਾ ਜੀ ਇਹ ਝੂਠ ਬੋਲਦਾ, ਮੈਂ ਝੂਠ ਬੋਲਦਾ ਜਾਂ ਵਿਸ਼ਾਲ ਝੂਠ ਬੋਲਦਾ, ਕਲੋਨੀ ਤਾਂ ਨਹੀਂ ਸਾਰੀ ਝੂਠ ਬੋਲ ਸਕਦੀ। ਤੁਸੀਂ ਜੀਕੇ ਕਾਉਂਟੀ ਜਾ ਕੇ ਪਤਾ ਕਰ ਲਓ।
ਅੱਛਾ, ਜਿਹੜੇ ਆਰੋਪ ਲਾਏ ਬਿਲਕੁਲ ਝੂਠੇ ਆ?
ਭਾਜੀ, ਜੋ ਮੈਂ ਸੁਣੀ, ਵਿਸ਼ਾਲ ਭਰਾ ਵਾ ਆਪਣਾ, ਉਹ ਤੇ ਬਿਲਕੁਲ ਝੂਠ ਹੈ ਜੀ।
ਕੀ ਆਰੋਪ ਲੱਗੇ? ਆਰੋਪ ਲਾਇਆ ਕਿ ਟੰਡਨ ਜਿਹੜੇ ਪੱਤਰਕਾਰ ਹੈਗੇ ਆ, ਉਹ ਤੁਹਾਡੇ ਨਾਲ ਕੋਈ ਲਿੰਕ, ਟੰਡਨ ਤੋਂ ਜਾਣਦੇ ਟੰਡਨ?
ਟੰਡਨ ਆਪਣਾ ਭਰਾ ਵਾ ਜੀ।
ਜੀ ਜੀ।
ਟੰਡਨ ਇੱਕ ਪੱਤਰਕਾਰਤਾ, ਉਹ ਵੀ ਖੜਨ ਵਾਲਾ ਵਾ, ਕੋਈ ਇੱਦਾਂ ਦੀ ਗੱਲ ਨਹੀਂ ਗੀ। ਜੇ ਕਿਸੇ ਪੱਤਰਕਾਰ ਨੇ, ਸਾਰਿਆਂ ਨੇ ਵੀਡੀਓ ਦੇਖੀ ਹੈ, ਇੱਕ ਉਹ ਫੌਜੀ ਬੰਦਾ ਲੜ ਰਿਹਾ ਵਾ, ਫੌਜੀ ਬੰਦੇ ਨੂੰ ਕਿਹਾ ਜਾ ਰਿਹਾ ਮੈਂ ਪਿਸਟਲ ਲਿਆ, ਇਹਨੂੰ ਗੋਲੀ ਮਾਰ ਦੇਣੀ, ਉਹ ਸੁਣੀ ਹੋਣੀ ਤੁਸੀਂ ਵੀ। ਤੇ ਜੇ ਇਸ ਗੱਲਾਂ ਨੂੰ ਪੱਤਰਕਾਰ ਨਹੀਂ ਚਲਾਊਗਾ, ਫਿਰ ਪੱਤਰਕਾਰਤਾ ਕਾਹਦੀ ਹੋਈ?
ਨਹੀਂ, ਉਹਨਾਂ ਨੇ ਆਰੋਪ ਲਾਇਆ ਸੀ ਕਿ ਟੰਡਨ ਉਸ ਟਾਈਮ ਉੱਥੇ ਵੀਡੀਓ ਰਿਕਾਰਡਿੰਗ ਕਰ ਰਿਹਾ ਸੀਗਾ ਜੀ, ਜਤਿੰਦਰ ਟੰਡਨ ਕੋਈ ਪੱਤਰਕਾਰ, ਉਹਨਾਂ ਨੇ ਕਿਹਾ। ਕੀ ਮਾਮਲਾ, ਸੱਚਾਈ ਕੀ ਹੈ?
ਭਾਜੀ, ਮੈਨੂੰ ਤਾਂ ਜਿੱਥੇ ਤੱਕ ਮੈਂ ਵੀਡੀਓ ਦੇਖੀ ਹੈ, ਮੈਂ ਤਾਂ ਇੱਕ ਗੱਲ ਕਰਦਾ, ਚੌਥਾ ਥੰਬ ਕਿਹਾ ਜਾਂਦਾ ਪੱਤਰਕਾਰਤਾ ਨੂੰ। ਜੇ ਪੱਤਰਕਾਰ ਕਿਸੇ ਦੇ ਨਾਲ ਜਾ ਹੀ ਨਹੀਂ ਸਕਦੇ, ਫਿਰ ਤਾਂ ਭਾਜੀ ਫਿਰ ਚੌਥਾ ਥੰਬ ਕਾਹਦਾ ਹੋ ਗਿਆ ਉਹ?
ਜੀ ਜੀ ਜੀ।
ਮੈਨੂੰ ਇੱਕ ਕੋਈ ਪੱਤਰਕਾਰ ਕਿਸੇ ਨਾਲ ਜਾਊਗਾ ਤੇ ਸੱਚਾਈ ਤੇ ਹੀ ਜਾਊਗਾ ਨਾ। ਹੁਣ ਤੁਸੀਂ ਕੋਈ ਨਿਊਜ਼ ਕਰਨ ਜਾਂਦੇ ਹੋ, ਕਿਸੇ ਕੋਲ ਪਹਿਲਾਂ ਐਫੀਡੇਵਿਟ ਲੈਣ ਤਾਂ ਨਹੀਂ ਜਾਂਦੇ। ਜੇ ਇੱਥੇ ਕੋਈ ਲੜਾਈ ਝਗੜਾ ਹੈ, ਤੁਹਾਡਾ ਕੰਮ ਹੈ, ਤੁਸੀਂ ਪੱਤਰਕਾਰਤਾ। ਉਹ ਫੌਜੀ ਨੂੰ ਸ਼ਰੇਆਮ ਧੱਕੇ ਮਾਰੇ ਜਾ ਰਹੇ ਆ। ਜੇ ਇਹ ਵੀ ਬੰਦਾ ਨਹੀਂ ਚਲਾ ਸਕਦਾ ਪੱਤਰਕਾਰਤਾ, ਫਿਰ ਪੱਤਰਕਾਰਤਾ ਕਾਹਦੀ ਹੋਈ? ਮੈਨੂੰ ਇਹ ਦੱਸ ਦਿਓ।
ਲੱਗਦਾ ਹੈ ਐਲੀਗੇਸ਼ਨ ਲਗਾ ਕੇ ਕਿਤੇ ਨਾ ਕਿਤੇ ਪੱਤਰਕਾਰ ਜਿਹੜਾ ਚੌਥਾ ਥੰਮ ਹੈ, ਜਿਹੜਾ ਆਵਾਜ਼ ਦੱਬਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਭਾਜੀ, ਜੇ ਦੱਬਣ ਦੀ ਪੂਰੀ ਕੋਸ਼ਿਸ਼ ਕੀਤੀ ਹੈ, ਤਾਂ ਹੀ ਤਾਂ ਮੈਂ ਪ੍ਰੈਸ ਕਾਨਫਰੰਸ ਕਰ ਰਿਹਾ। ਜੇ ਅੱਜ ਵਿਸ਼ਾਲ ਕਪੂਰ ਦਾ ਨਾਂ ਲਿੱਤਾ ਗਿਆ, ਮੈਨੂੰ ਪਤਾ ਹੈ, ਉਹ ਬੰਦਾ ਤਾਂ ਆਪਣੀ ਬਾਈਕ ਚੱਕ ਕੇ ਗਿਆ ਸਾਡੇ ਨਾਲ, ਉਹਨੇ ਕਾਹਦੇ ਕਿਸ ਤੋਂ ਪੈਸੇ ਲੈ ਲਏ, ਉਹ ਕਾਹਦੀ ਠੱਗੀ ਮਾਰਦਾ? ਜੇ ਕਿਸੇ ਨੂੰ ਕੰਪਲੇਂਟ ਦਿੱਤੀ ਹੈ, ਉਹਦੀ ਜਾਂਚ ਚੱਲ ਰਹੀ ਹੈ। ਇਹਦੇ ਵੱਲੋਂ ਵੀ ਕੁਝ ਕੰਪਲੇਂਟਾਂ ਹੈ ਕੁਝ ਉਹਦੇ। ਮੈਨੂੰ ਤਾਂ ਇਸ ਗੱਲ ਦਾ ਦੁੱਖ ਹੋਇਆ ਕਿ ਜੇ ਯਾਰ ਕੋਈ ਬੰਦਾ ਸਹੀ ਕੰਮ ਕਰ ਰਿਹਾ, ਜੇ ਉਹਦੇ ਤੁਸੀਂ ਪੱਤਰਕਾਰ ਤੇ ਐਲੀਗੇਸ਼ਨ ਲਾਓਗੇ ਤਾਂ ਗਲਤ ਹੈ, ਬਸ ਸਰਾਸਰ ਗਲਤ ਹੈ।
ਸਰ, ਇਹ ਮੈਟਰ ਕਿੱਥੋਂ ਇਸ਼ੂ ਹੋਇਆ ਸੀ ਇਹ ਮੇਨ?
ਸ਼ੁਰੂ ਕਿੱਥੋਂ ਹੋਇਆ?
12 ਗਜ ਤੋਂ ਇਹ?
ਨਹੀਂ, 12 ਗਜ ਤੋਂ ਨਹੀਂ ਹੋਇਆ ਸੀ ਪਹਿਲਾ ਮੈਟਰ, ਇਹ 312 ਗਜ ਤੋਂ ਹੋਇਆ ਸੀ।
ਇਹ ਇੱਕ ਡਾਕਟਰ ਹੈ ਵਰਿੰਦਰ ਸਿੰਘ, ਉਹਨਾਂ ਨੇ 2023 ਦੀ ਕੋਈ ਰਜਿਸਟਰੀ ਕਰਾਈ ਸੀਗੀ, ਪਲਾਟ ਲੈ ਲਿਆ। ਤੁਹਾਨੂੰ ਵੀ ਪਤਾ, ਜੇ ਆਪਾਂ ਕੋਈ ਜਗ੍ਹਾ ਲਵਾਂਗੇ, ਰਜਿਸਟਰੀ ਕਰਾਵਾਂਗੇ, ਆਟੋਮੈਟਿਕ ਸਾਡਾ ਪਲਾਟ ਬਣ ਗਿਆ ਉਹ। ਜਦੋਂ ਆਪਾਂ ਰਜਿਸਟਰੀ ਕਰ ਲਈ, ਸਟਾਮ ਲੈ ਕੇ ਸਰਕਾਰ ਨੂੰ ਸਟਾਮ ਲਾਈਦੇ ਆਪਾਂ ਨਾ, ਜੇ ਆਪਾਂ ਰਜਿਸਟਰੀ ਕਰਾਈ, ਸਾਨੂੰ ਕੋਈ ਰੋਕ ਨਹੀਂ ਸਕਦਾ ਉੱਥੇ, ਹਨਾ। ਉਹ ਡਾਕਟਰ ਸਾਹਿਬ ਨੂੰ ਇਸ ਬੰਦੇ ਨੇ ਪਲਾਟ ਦਵਾਇਆ ਸੀ। ਇਹ ਡੀਲਰ ਹੈ, ਇਸ ਬੰਦੇ ਨੇ ਪਲਾਟ ਦਵਾਇਆ ਸੀ, ਨਾਲ ਇੱਕ ਅੱਧਾ ਡੀਲਰ ਹੋਰ ਸੀਗਾ, ਉਹਨੇ ਦਵਾਇਆ ਸੀਗਾ। ਉੱਥੇ ਚਾਰ ਦੀਵਾਰੀ ਨਹੀਂ ਕੀਤੀ ਜਾ ਰਹੀ ਸੀਗੀ ਤੇ ਚਾਰ ਦੀਵਾਰੀ ਜਦ ਅਗਲੇ ਨੇ ਕਾਨੂੰਨ ਚੋਂ ਆਪਣੇ ਬਿਲਕੁਲ ਦੇਖ ਕੇ ਉਹਨੇ ਪਹਿਲਾਂ ਕੰਪਲੇਂਟਾਂ ਦਿੱਤੀਆਂ, ਮੀਡੀਆ ਨਾਲ ਲੈ ਕੇ ਗਿਆ, ਪੁਲਿਸ ਨਾਲ ਲੈ ਕੇ ਗਿਆ। ਹੁਣ ਇਸ ਤੋਂ ਬੰਦਾ ਕਾਨੂੰਨ ਦੇ ਦਾਇਰੇ ਕਿੰਨਾ ਕੁ ਚੱਲੂਗਾ? ਸਾਰਾ ਕੁਝ ਕਾਨੂੰਨ ਦੇ ਦਾਇਰੇ ਲੈ ਕੇ ਚੱਲਿਆ, ਇਸ ਤੋਂ ਉੱਪਰ।